ਇਹ ਹੁਕਮਨਾਮਾ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ, ਇਸ ਕਰਕੇ ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਹੋਣੀ ਚਾਹੀਦੀ ਹੈ, ਤੇ ਇਹਨਾਂ ਨੇ ਉਦੋਂ ਹੀ ਜਿਹੜਾ ਸਕੀਮ ਜਿਹੜੀ ਆ ਉਹ ਮੇਰੀ ਛੁੱਟੀ ਕਰਨ ਦੀ ਲਗਾ ਲਈ ਸੀ ਜੀ।
ਅੱਜ ਕਹਾਣੀ ਬਣਾਈ ਹੈ, ਜੋ ਇਹਨਾਂ ਨੇ ਮੁੱਦਾ ਲਿਆ, ਜੋ ਇਹਨਾਂ ਨੇ ਉਹਨਾਂ ਨੂੰ ਸੇਵਾਵਾਂ ਖਤਮ ਕਰਨ ਦਾ ਆਧਾਰ ਬਣਾਇਆ ਹੋਏਗਾ, ਮੇਰਾ ਨਹੀਂ ਖਿਆਲ ਕਿ ਇਹ ਆਧਾਰ ਕੋਈ ਬਣਦਾ ਹੈ। ਜਿਹੜੀਆਂ ਸ਼ਿਕਾਇਤਾਂ ਇਹਨਾਂ ਨੇ ਕਰਾਈਆਂ ਜਾਂ ਜਿਹਨਾਂ ਲੋਕਾਂ ਨੇ ਕੀਤੀਆਂ, ਅੱਜ 20-25 ਸਾਲ ਦੇ ਵਿੱਚ ਅਰਸੇ ਵਿੱਚ ਉਹ ਨਿਰਆਧਾਰਿਤ ਬਣ ਜਾਂਦੀਆਂ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਕਸੂਰ ਹੋ ਗਿਆ ਯਾਰ।
ਪਿੱਛੇ ਜਿਹੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਅਤੇ ਹੁਣ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾਵਾਂ ਨਿਭਾ ਰਹੇ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਉਹਨਾਂ ਦੀਆਂ ਮੌਜੂਦਾ ਸੇਵਾਵਾਂ ਤੋਂ ਸੇਵਾ ਮੁਕਤ ਕਰ ਦਿੱਤਾ ਗਿਆ ਹੈ SGPC ਵੱਲੋਂ। ਸਧਾਰਨ ਸ਼ਬਦਾਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਕ ਤਰ੍ਹਾਂ ਜਬਰੀ ਰਿਟਾਇਰ ਕਰਕੇ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ। ਅੱਜ ਦੀ ਵੀਡੀਓ ਵਿੱਚ ਇਸ ਘਟਨਾ ਕਰਕੇ ਪੈਦਾ ਹੋਏ ਕੁਝ ਸਿਆਸੀ ਅਤੇ ਧਾਰਮਿਕ ਸਵਾਲਾਂ ਦੇ ਜਵਾਬ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਆਮ ਲੋਕਾਂ ਦੇ ਮਨਾਂ ਵਿੱਚ ਇਸ ਵੇਲੇ ਪੈਦਾ ਹੋ ਰਹੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ ਬਹੁਤ ਹੀ ਸਨਮਾਨ ਵਾਲੀ ਗੱਲ ਹੁੰਦੀ ਹੈ। ਅਕਾਲ ਤਖਤ ਸਾਹਿਬ ਦਾ ਜਥੇਦਾਰ ਪੰਥ ਦੀ ਸਿਰਮੌਰ ਹਸਤੀ ਹੁੰਦੀ ਹੈ, ਜਿਸ ਦੇ ਫੈਸਲਿਆਂ ਮੂਹਰੇ ਹਰ ਸਿੱਖ, ਭਾਵੇਂ ਉਹ ਨਿਮਾਣਾ ਜਿਹਾ ਸਿੱਖ ਹੋਵੇ ਜਾਂ ਕੋਈ ਤਾਕਤਵਰ ਸ਼ਖਸੀਅਤ ਜੋ ਸਿੱਖ ਧਰਮ ਨਾਲ ਸੰਬੰਧ ਰੱਖਦੇ ਹਨ, ਅਕਾਲ ਤਖਤ ਦੇ ਫੈਸਲੇ ਮੂਹਰੇ ਸੀਸ ਝੁਕਾਉਣਾ ਆਪਣਾ ਨੈਤਿਕ ਫਰਜ਼ ਉਹ ਸਮਝਦੇ ਹਨ। ਸਿੱਖ ਪੰਥ ਵਿੱਚ ਜਦੋਂ ਵੀ ਕੋਈ ਮਸਲਾ ਵਿਵਾਦ ਪੈਦਾ ਹੁੰਦਾ ਹੈ ਤਾਂ ਅਕਾਲ ਤਖਤ ਸਾਹਿਬ, ਉੱਥੋਂ ਦੇ ਜਥੇਦਾਰ, ਉਹਨਾਂ ਦਾ ਫੈਸਲਾ ਹੀ ਅੰਤਮ ਫੈਸਲਾ ਮੰਨਿਆ ਜਾਂਦਾ ਹੈ। ਪਿੱਛੇ ਜਿਹੇ ਦੋਸਤੋ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੇ ਸੁਪਰੀਮੋ ਸੁਖਬੀਰ ਬਾਦਲ, ਉਹਨਾਂ ਨੂੰ ਵੀ ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ ਸੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਪਰ। ਤੁਹਾਨੂੰ ਯਾਦ ਹੀ ਹੋਵੇਗਾ, ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਹੀ, ਜਿਨ੍ਹਾਂ ਨੂੰ ਹੁਣ ਜਬਰੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ। ਕਾਰਨ ਉਹਨਾਂ ਦੇ ਪਰਿਵਾਰਕ ਮਸਲੇ ਕਰਕੇ, ਜੋ ਲੋਕਾਂ ਮੂਹਰੇ ਹੁਣ ਸਾਹਮਣੇ ਆ ਗਿਆ ਸੀ। ਇਹ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰਕੁਸ਼ੀ ਕਰਨ ਵਾਲਾ ਸੀ, ਜਿਸ ਕਰਕੇ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹੁਣ ਜਬਰੀ ਰਿਟਾਇਰ ਕਰ ਦਿੱਤਾ ਗਿਆ ਹੈ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਇਸ ਮਸਲੇ ਦੇ ਉੱਪਰ ਜੋ ਬਿਆਨ ਹਨ ਉਹ ਸੁਣਦੇ ਹਾਂ।
ਮੈਨੂੰ ਪਤਾ ਲੱਗ ਗਿਆ ਸੀ ਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈਗਾ ਉਹ ਜਿਹੜਾ ਹੈਗਾ ਉਹਨੂੰ ਆਪਣੇ ਵਿਰੋਧ ਦੇ ਵਿੱਚ ਇਹਨਾਂ ਨੇ ਮੰਨ ਲਿਆ ਹੈਗਾ, ਤੇ ਇਸ ਕਰਕੇ ਜਿਹੜਾ ਹੈਗਾ ਇਹ ਵੀ ਇਹਨਾਂ ਨੇ ਮੰਨ ਲਿਆ ਹੈਗਾ ਕਿ ਉਸ ਹੁਕਮਨਾਮੇ ਦੇ ਪਿੱਛੇ ਜਿਹੜਾ ਹੈਗਾ ਉਹ ਮੈਂ ਖੜਾ ਹੈਗਾ। ਹਾਲਾਂਕਿ ਉਹ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਦਾ ਹੈ, ਪੰਜ ਸਿੰਘ ਸਾਹਿਬਾਨ ਦੇ ਉਹਦੇ ਤੇ ਸਾਈਨ ਹੋਏ ਨੇ ਔਰ ਪੰਜ ਸਿੰਘ ਸਾਹਿਬਾਨ ਦੀ ਸੰਮਤੀ ਨਾਲ ਹੋਇਆ ਹੈ, ਤੇ ਇਸ ਕਰਕੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਬਿਠਾ ਦਿੱਤੀ ਗਈ ਜਾਂ ਬੈਠ ਗਈ ਕਿ ਇਹ ਹੁਕਮਨਾਮਾ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ, ਇਸ ਕਰਕੇ ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਹੋਣੀ ਚਾਹੀਦੀ ਹੈ, ਤੇ ਇਹਨਾਂ ਨੇ ਉਦੋਂ ਹੀ ਜਿਹੜਾ ਸਕੀਮ ਜਿਹੜੀ ਆ ਉਹ ਮੇਰੀ ਛੁੱਟੀ ਕਰਨ ਦੀ ਲਗਾ ਲਈ ਸੀ ਜੀ।
ਦੋਸਤੋ, ਬੇਸ਼ੱਕ ਮਸਲਾ 18 ਸਾਲ ਪੁਰਾਣਾ ਕਹਿ ਕੇ ਟਾਲਿਆ ਜਾ ਰਿਹਾ ਸੀ, ਸਿਆਸੀ ਰੰਗਤ ਵੀ ਦਿੱਤੀ ਜਾ ਰਹੀ ਸੀ, ਪਰ ਦੋਸਤੋ, ਜਦੋਂ ਉਹਨਾਂ ਦੇ ਸਾਧੂ ਸਾਹਿਬ ਹੀ ਮੀਡੀਆ ਵਿੱਚ ਸਾਹਮਣੇ ਆ ਕੇ ਉਹਨਾਂ ਉੱਪਰ ਇਲਜ਼ਾਮ ਤਰਾਸ਼ੀ ਕਰ ਗਏ ਸਨ, ਤਾਂ ਫਿਰ ਉਹਨਾਂ ਦਾ ਕਿਸੇ ਵੀ ਤਰ੍ਹਾਂ ਧਾਰਮਿਕ ਸੰਸਥਾ ਦੇ ਕਿਸੇ ਮੁਖੀ ਵਜੋਂ ਕੰਮ ਨਿਭਾਉਣਾ, ਫਰਜ਼ ਨਿਭਾਉਣਾ ਇਹ ਕਿਸੇ ਵੀ ਤਰ੍ਹਾਂ ਠੀਕ ਨਹੀਂ ਸੀ। ਇਸ ਸਭ ਦੇ ਬਾਵਜੂਦ ਉਹਨਾਂ ਨੂੰ ਦੋਸਤੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਤਬਦੀਲ ਕਰਕੇ ਅੰਮ੍ਰਿਤਸਰ ਤੋਂ ਦਮਦਮਾ ਸਾਹਿਬ ਭੇਜ ਦਿੱਤਾ ਗਿਆ ਬਤੌਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ। ਦੋਸਤੋ, ਜਿਨ੍ਹਾਂ ਇਲਜ਼ਾਮਾਂ ਕਰਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਬਦਲਿਆ ਗਿਆ ਸੀ, ਉਹ ਅਕਾਲ ਤਖਤ ਸਾਹਿਬ ਤੋਂ ਬਦਲ ਕੇ ਦਮਦਮਾ ਸਾਹਿਬ ਦੇ ਜਥੇਦਾਰ ਬਣ ਕੇ ਕਿਹੜਾ ਹਲਕੇ ਹੋ ਜਾਂਦੇ ਸਨ। ਬਹੁਤ ਚੰਗੀ ਗੱਲ ਹੁੰਦੀ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਆਪ ਹੀ ਕੁਝ ਦਿਨਾਂ ਲਈ ਛੁੱਟੀ ਤੇ ਚਲੇ ਜਾਂਦੇ, ਪਰ ਲੋਕਾਂ ਨੇ ਉਸ ਵੇਲੇ ਟਕਰਾਅ ਵੇਖਿਆ ਜੋ ਚੰਗਾ ਨਹੀਂ ਸੀ। ਜਿਨ੍ਹਾਂ ਦੀ ਆਖੀ ਗਈ ਇੱਕ ਇੱਕ ਗੱਲ ਤੇ ਪੂਰੇ ਸਿੱਖ ਜਗਤ ਹੀ ਨਹੀਂ ਬਾਕੀ ਹੋਰ ਸਮਾਜ ਧਰਮ ਦੇ ਬੁੱਧੀਜੀਵੀਆਂ ਦੀ ਨਜ਼ਰ ਹੁੰਦੀ ਹੈ, ਉਹ ਬਤੌਰ ਜਥੇਦਾਰ ਦਮਦਮਾ ਸਾਹਿਬ ਇਸ ਮਸਲੇ ਦੇ ਉੱਪਰ ਲਗਾਤਾਰ ਬਿਆਨਬਾਜ਼ੀ ਕਰਦੇ ਰਹੇ। ਇਸ ਨੇ ਦੋਸਤੋ ਜਥੇਦਾਰਾਂ ਦੇ ਅਹੁਦੇ ਦੇ ਵਕਾਰ ਨੂੰ ਸੱਟ ਲਾਈ। ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਜਥੇਦਾਰ ਦੇ ਅਹੁਦੇ ਦਾ ਮਾਣ ਸਨਮਾਨ ਘਟਾਇਆ ਹੀ ਹੈ ਇਹਨਾਂ ਬਿਆਨਾਂ ਨੇ। ਹੁਣ ਤਾਂ ਦੋਸਤੋ, ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਤੋਂ ਹਟਾ ਕੇ ਜਬਰੀ ਸੇਵਾ ਮੁਕਤ ਕਰ ਦਿੱਤਾ ਗਿਆ, ਤਾਂ ਇਸ ਮਸਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੀ ਪ੍ਰਤੀਕਿਰਿਆ ਦਿੱਤੀ। ਉਹ ਤਾਂ ਇੱਕ ਤਰ੍ਹਾਂ ਖੁੱਲ੍ਹ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਸਮਰਥਨ ਵਿੱਚ ਉਤਰ ਆਏ। ਉਹਨਾਂ ਨੇ SGPC ਦੀ ਇਸ ਕਾਰਵਾਈ ਨੂੰ ਇੱਕ ਤਰ੍ਹਾਂ ਮੰਦਭਾਗਾ ਕਰਾਰ ਦਿੱਤਾ। ਬੇਸ਼ੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਵੇਲੇ ਇੰਗਲੈਂਡ ਵਿੱਚ ਹਨ। ਉਹਨਾਂ ਨੇ ਵੀਰਵਾਰ ਰਾਤੀ 8:30 ਵਜੇ ਦੇ ਕਰੀਬ ਇੰਗਲੈਂਡ ਤੋਂ ਹੀ ਆਪਣੇ ਫੇਸਬੁੱਕ ਪੇਜ ਦੇ ਉੱਪਰ ਲਿਖਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਗਲਤ ਢੰਗ ਨਾਲ ਹਟਾਇਆ ਗਿਆ ਹੈ। ਉਹਨਾਂ ਨੂੰ ਜਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਦੁਖਦਾਈ ਹੈ। ਉਹਨਾਂ ਨੇ ਕਿਹਾ ਕਿ SGPC ਦੀ ਇਸ ਕਾਰਵਾਈ ਨਾਲ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੈ। ਹੁਣ ਦੱਸੋ ਦੋਸਤੋ, ਇੱਕ ਪਾਸੇ ਕੌਮ ਦੇ ਜਥੇਦਾਰ ਅਤੇ ਦੂਜੇ ਪਾਸੇ ਕੌਮ ਦੀ ਇੱਕ ਸੰਸਥਾ SGPC, Shiromani Gurdwara Prabandhak committee. ਦੋਸਤੋ, ਪਹਿਲਾਂ ਹੀ ਬਾਦਲਕਿਆਂ ਕਰਕੇ ਕੌਮ ਵਿੱਚ ਸ਼ਰਮਨਾਕ ਅਤੇ ਨਿਰਾਸ਼ਾਜਨਕ ਸਥਿਤੀ ਬਣੀ ਹੋਈ ਹੈ, ਉੱਪਰੋਂ ਹੁਣ SGPC ਅਤੇ ਤਖਤਾਂ ਦੇ ਜਥੇਦਾਰ ਦਾ ਵਿਰੋਧ। ਕਹਿਣ ਵਾਲੇ ਤਾਂ ਇਹ ਕਹਿ ਰਹੇ ਹਨ ਕਿ ਸ਼੍ਰੋਮਣੀ ਅਕਾਲੀ ਦਲ ਨੇ ਹੀ SGPC ਦੇ ਰਾਹੀਂ ਇਹ ਸਾਰਾ ਖੇਡ ਖੇਡਿਆ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਹੀ ਬਤੌਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ। ਸ਼੍ਰੋਮਣੀ ਅਕਾਲੀ ਦਲ ਦੇ ਲਗਭਗ ਸਾਰੇ ਮੌਜੂਦਾ ਅਕਾਲੀ ਲੀਡਰਸ਼ਿਪ ਨੂੰ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਸੱਦ ਕੇ ਉਹਨਾਂ ਦੀ ਚੰਗੀ ਤਰ੍ਹਾਂ ਝਾੜ ਚੰਬ ਕੀਤੀ ਸੀ। ਮਾਝੇ ਦੇ ਅਕਾਲੀ ਨੇਤਾ ਵਿਰਸਾ ਸਿੰਘ ਵਲਟੋਹਾ, ਉਹਨਾਂ ਨਾਲ ਤਾਂ ਉਹਨਾਂ ਦੀ ਤਲਖੀ ਜੱਗ ਜ਼ਾਹਰ ਹੋ ਗਈ ਸੀ ਜਦੋਂ ਕੁਝ ਵੀਡੀਓਜ਼ ਬਾਹਰ ਆਈਆਂ। ਵਿਰਸਾ ਸਿੰਘ ਵਲਟੋਹਾ ਸਾਹਿਬ ਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਤੱਕ ਕਢਵਾ ਦਿੱਤਾ ਗਿਆ ਸੀ। ਉਸ ਵੇਲੇ ਦੀ ਤਲਖੀ ਵਿੱਚ ਗਾਲੀ ਗਲੋਚ ਤੱਕ ਦੇ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ ਸੀ, ਜੋ ਦੋਹਾਂ ਪਾਸਿਆਂ ਵਿੱਚੋਂ ਕਿਸੇ ਨੂੰ ਵੀ ਸ਼ੋਭਦਾ ਨਹੀਂ ਸੀ, ਖਾਸ ਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ। ਉਹਨਾਂ ਦਾ ਤਾਂ ਹਰ ਸ਼ਬਦ ਵਜ਼ਨੀ ਅਤੇ ਨਿਮਰਤਾ ਭਰਿਆ ਹੋਣਾ ਚਾਹੀਦਾ ਸੀ। ਕੋਈ ਕਿਵੇਂ ਉਹਨਾਂ ਦੇ ਮੂਹਰੇ ਚੂੰ ਕਰ ਜਾਂਦਾ, ਪਰ ਨਹੀਂ, ਸ਼ਾਇਦ ਦੋਹਾਂ ਧਿਰਾਂ ਨੇ ਆਪਣਾ ਕੁਝ ਨਿੱਜ ਉਹ ਸਾਬਤ ਕਰਨਾ ਸੀ ਉਸ ਵੇਲੇ। ਜਿਹੜੀ ਭਾਸ਼ਾ ਦਾ ਉਹਨਾਂ ਨੇ ਉਸ ਵੇਲੇ ਇਸਤੇਮਾਲ ਕੀਤਾ, ਉਹ ਇਹ ਭੁੱਲ ਗਏ ਕਿ ਉਹ ਇੱਕ ਤਾਂ ਅੰਮ੍ਰਿਤਧਾਰੀ ਸਿੱਖ ਹਨ, ਦੂਜਾ ਉਹ ਖੜ੍ਹੇ ਕਿੱਥੇ ਹਨ ਉਸ ਵੇਲੇ, ਕੀ ਸੰਦੇਸ਼ਾ ਦੇ ਰਹੇ ਹਨ ਉਹ ਸਿੱਖਾਂ ਦੀ ਆਉਣ ਵਾਲੀ ਪੀੜ੍ਹੀ ਨੂੰ।
ਨਵੀਂ ਫਸਲ ਨੂੰ ਜੋ ਹੁਣ ਵਾਹਵਾ ਪੜ੍ਹੀ ਲਿਖੀ ਹੈ, ਆਪਣਾ ਦਿਮਾਗ ਵਰਤਦੇ ਹੋਏ ਕਿੰਤੂ ਪਰੰਤੂ ਕਰ ਸਕਦੀ ਹੈ। ਉਸੇ ਘਟਨਾ ਦਾ ਖਿਲਾਰਾ ਹੁਣ ਖੁੱਲ੍ਹ ਕੇ ਪੈ ਗਿਆ ਹੈ ਦੋਸਤੋ। ਗਿਆਨੀ ਹਰਪ੍ਰੀਤ ਸਿੰਘ ਜੀ ਜਬਰੀ ਸੇਵਾ ਮੁਕਤ ਹੋਣ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਖੁੱਲ੍ਹ ਕੇ ਆ ਗਏ ਹਨ। ਆਜੋ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਬਿਆਨ ਇੱਕ ਵਾਰੀ ਫੇਰ ਸੁਣਦੇ ਹਾਂ।
ਸਾਡਾ ਤਾਂ ਮੀਰੀ ਪੀਰੀ ਦਾ ਸੰਕਲਪ ਹੀ ਹੈ, ਇਹ ਕਹਿ ਦੇਣ ਕਿ ਮੀਰੀ ਪੀਰੀ ਦੇ ਲਈ ਕੋਈ ਜਗ੍ਹਾ ਨਹੀਂ ਹੈ। ਜੇ ਰਾਜਨੀਤਿਕ ਵਿਅਕਤੀ ਧਰਮ ਦੀ ਗੱਲ ਕਰ ਸਕਦੇ ਤੇ ਧਰਮ ਦੀ ਗੱਲ ਰਾਜਨੀਤੀ ਦੀ ਗੱਲ ਕਿਉਂ ਨਹੀਂ ਕਰ ਸਕਦਾ? ਧਾਰਮਿਕ ਵਿਅਕਤੀ ਰਾਜਨੀਤੀ ਦੀ ਗੱਲ ਕਿਉਂ ਨਹੀਂ ਕਰ ਸਕਦਾ? ਜੇ ਰਾਜਨੀਤਿਕ ਵਿਅਕਤੀ ਧਾਰਮਿਕ ਮਾਮਲਿਆਂ 'ਚ ਦਖਲ ਦੇ ਸਕਦੇ ਹੈ, ਧਾਰਮਿਕ ਮਾਮਲਿਆਂ ਨੂੰ ਚਲਾ ਸਕਦੇ ਹੈ, ਧਾਰਮਿਕ ਮਾਮਲਿਆਂ ਦੇ ਵਿੱਚ ਨਿਯੁਕਤੀਆਂ ਬਰਖਾਸਤਗੀਆਂ ਕਰ ਸਕਦੇ ਹੈ, ਧਾਰਮਿਕ ਮਾਮਲਿਆਂ ਦੇ ਵਿੱਚ ਜਿਹੜਾ ਫੈਸਲੇ ਕਰਵਾ ਸਕਦੇ ਹੈ, ਮਰਿਆਦਾ ਦੇ ਮਸਲਿਆਂ ਦੇ ਉੱਤੇ ਧਾਰਮਿਕ ਰਾਜਨੀਤਿਕ ਜਿਹੜੀ ਆ ਉਹ ਦਬਾਅ ਪਾ ਸਕਦੇ ਹੈ, ਤੇ ਫਿਰ ਧਾਰਮਿਕ ਆਗੂ ਜਾਂ ਧਾਰਮਿਕ ਲੀਡਰ ਜਿਹੜਾ ਹੈ ਉਹ ਰਾਜਨੀਤਿਕਾਂ ਨੂੰ ਜਿਹੜਾ ਹੈ ਉਹ ਕਿਉਂ ਨਹੀਂ ਸੇਧ ਦੇ ਸਕਦਾ ਜਾਂ ਕਿਉਂ ਨਹੀਂ ਨਿਰਦੇਸ਼ ਦੇ ਸਕਦਾ? ਰਾਜਨੀਤਿਕ ਬੰਦਿਆਂ ਦਾ ਪ੍ਰੈਸ਼ਰ ਹਮੇਸ਼ਾ ਹੀ ਰਿਹਾ ਜੀ। ਅੱਜ ਵੀ ਇਹ ਧਾਰਮਿਕ ਸੰਸਥਾਵਾਂ ਦੀ ਜਿਹੜੀ ਹਾਲਤ ਸਾਡੀ ਜਿਹੜੀ ਪਤਲੀ ਹੋਈ ਹੈ, ਉਹਦਾ ਕਾਰਨ ਹੀ ਹੈ ਕਿ ਰਾਸ਼ਟਰੀਕਰਨ ਜਿਹੜਾ ਸਾਡੀਆਂ ਸੰਸਥਾਵਾਂ ਦਾ ਕਰ ਦਿੱਤਾ ਹੈ ਜਾਂ ਹੋ ਗਿਆ ਜੀ। ਇਸੇ ਕਰਕੇ ਸਾਡੀਆਂ ਸੰਸਥਾਵਾਂ ਦੀ ਹਾਲਤ ਬਹੁਤ ਪਤਲੀ ਹੋ ਗਈ ਹੈ ਜੀ।
ਉਹਨਾਂ ਦੇ ਬਿਆਨ ਨੂੰ ਸੁਣਦੇ ਹੋਏ ਫੇਰ ਕੀ ਧਾਰਮਿਕ ਮਾਇਨੇ ਕੱਢੇ ਜਾਣ ਦੋਸਤੋ। ਇਹਨਾਂ ਤਖਤਾਂ ਤੇ ਬੈਠੇ ਹੋਏ ਸ਼ਖਸ ਵੀ ਸਾਡੇ ਤੁਹਾਡੇ ਵਰਗੇ ਹੀ ਹੁੰਦੇ ਹਨ, ਨਾ ਕਿ ਅੱਤ ਦੇ ਸੁਲਝੇ ਹੋਏ ਵਿਦਵਾਨ ਅਤੇ ਨਿਮਰਤਾ ਨਾਲ ਭਰੇ ਹੋਏ ਸਿੱਖ। ਕੀ ਧਾਰਮਿਕ ਤੌਰ ਤੇ ਉਹਨਾਂ ਨੂੰ ਵੇਖ ਕੇ ਤੁਹਾਡੇ ਅੰਦਰ ਉਹਨਾਂ ਪ੍ਰਤੀ ਇਹ ਫੀਲਿੰਗ ਆਉਂਦੀ ਹੈ ਕਿ ਉਹਨਾਂ ਦਾ ਸਨਮਾਨ, ਸਪੈਸ਼ਲ ਸਨਮਾਨ ਕਰਨਾ ਹੈ? ਸ਼ਾਇਦ ਅੱਜ ਜੋ ਬਿਆਨਬਾਜ਼ੀਆਂ ਉਹ ਕਰ ਰਹੇ ਹਨ, ਉਹਨਾਂ ਨੂੰ ਸੁਣਦੇ ਹੋਏ ਤਾਂ ਸ਼ਾਇਦ ਇੱਕੋ ਹੀ ਜਵਾਬ ਹੋਵੇਗਾ, ਸ਼ਾਇਦ ਨਹੀਂ। ਉਹਨਾਂ ਦਾ ਸਨਮਾਨ ਧਾਰਮਿਕ ਅਹੁਦੇ ਕਰਕੇ ਹੀ ਹੈ, ਅਤੀ ਮਹੱਤਵਪੂਰਨ ਅਹੁਦੇ ਤੇ ਬੈਠਣ ਕਰਕੇ ਕੁਝ ਤੇ ਉਹਨਾਂ ਨੂੰ ਸਪੈਸ਼ਲ ਹੋਣਾ ਹੀ ਚਾਹੀਦਾ ਹੈ। ਪਰ ਜਿਸ ਪੱਧਰ ਦੀ ਬਿਆਨਬਾਜ਼ੀ ਹੋ ਰਹੀ ਹੈ, ਇਹ ਦੋਵਾਂ ਦਾ ਕੱਦ ਘਟਾਉਂਦਾ ਹੈ ਦੋਸਤੋ। ਬਾਕੀ ਇਸ ਦੇ ਸਿਆਸੀ ਮਾਇਨੇ ਵੀ ਹਨ, ਉਹ ਵੀ ਜਾਣ ਲੈਂਦੇ ਹਾਂ ਦੋਸਤੋ। ਪਰ ਉਸ ਤੋਂ ਪਹਿਲਾਂ ਦੋਸਤੋ ਆਪਾਂ ਬੀਬੀ ਜਗੀਰ ਕੌਰ ਜੀ ਦਾ ਇਸ ਮਸਲੇ ਦੇ ਉੱਪਰ ਜੋ ਪ੍ਰਤੀਕਰਮ ਹੈ ਉਹ ਸੁਣਦੇ ਹਾਂ।
ਜੋ ਇਹਨਾਂ ਨੇ ਅੱਜ ਕਹਾਣੀ ਬਣਾਈ ਹੈ, ਜੋ ਇਹਨਾਂ ਨੇ ਮੁੱਦਾ ਲਿਆ, ਜੋ ਇਹਨਾਂ ਨੇ ਉਹਨਾਂ ਨੂੰ ਸੇਵਾਵਾਂ ਖਤਮ ਕਰਨ ਦਾ ਆਧਾਰ ਬਣਾਇਆ ਹੋਏਗਾ, ਮੇਰਾ ਨਹੀਂ ਖਿਆਲ ਕਿ ਇਹ ਆਧਾਰ ਕੋਈ ਬਣਦਾ ਹੈ।
ਹੂੰ।
ਜਿਹੜੀ ਸ਼ਿਕਾਇਤਾਂ ਇਹਨਾਂ ਨੇ ਕਰਾਈਆਂ ਜਾਂ ਜਿਹਨਾਂ ਲੋਕਾਂ ਨੇ ਕੀਤੀਆਂ, ਅੱਜ 20-25 ਸਾਲ ਦੇ ਵਿੱਚ ਅਰਸੇ ਵਿੱਚ ਉਹ ਨਿਰਆਧਾਰਿਤ ਬਣ ਜਾਂਦੀਆਂ, ਕਿਉਂਕਿ ਇਹ ਲਾਉਣ ਲੱਗਿਆਂ ਦੇਖਣਾ ਹੁੰਦਾ ਕਿ ਇੰਨੇ ਸਾਲਾਂ ਦੇ ਵਿੱਚ ਕਿਸੇ ਦੇ ਕਿਸੇ ਕਿਸਮ ਦੀ ਕੋਈ ਐਲੀਗੇਸ਼ਨ ਤਾਂ ਨਹੀਂ। ਜੇ ਐਲੀਗੇਸ਼ਨ, ਇਹ ਤੇ ਬਿਲਕੁਲ ਕੋਲ ਰਹਿੰਦੇ ਸੀ, ਮੁਕਤਸਰ ਸਾਹਿਬ ਦੀ ਧਰਤੀ ਦੇ ਕੋਲ ਰਹਿੰਦੇ ਸੀ, ਦਮਦਮਾ ਸਾਹਿਬ ਇਹਨਾਂ ਦੇ ਕੋਲ ਸੀ, ਇਹ ਸਾਰਾ ਕੁਝ ਇਹਨਾਂ ਨੂੰ ਜੇ ਪਤਾ ਸੀ ਪਹਿਲਾਂ ਤੇ ਉਦੋਂ ਕਿਉਂ ਨਹੀਂ ਚੇਤਾ ਆਇਆ ਕਿਸੇ ਨੂੰ?
ਹਾਂ, ਕਿ ਪਹਿਲਾਂ ਕਿਉਂ ਨਹੀਂ ਲਿਆ ਗਿਆ?
ਅੱਜ ਹਾਂ, ਪਹਿਲਾਂ ਕਿਉਂ ਨਹੀਂ ਚੇਤਾ ਆਇਆ?
ਵੱਡਾ ਸਵਾਲ ਤਾਂ ਇਹ ਹੈ ਕਿ ਪਹਿਲਾਂ ਕਿਉਂ ਨਹੀਂ ਫੈਸਲਾ ਲਿਆ ਗਿਆ, ਆਖਰ ਹੁਣ ਹੀ ਕਿਉਂ ਲਿਆ ਗਿਆ?
ਜੋ ਅੱਜ ਮੈਨੂੰ ਨਹੀਂ ਲੱਗਦਾ, ਜੇ ਹੋ ਸਕਦਾ ਕਿ ਪ੍ਰਧਾਨ ਸ਼੍ਰੋਮਣੀ ਕਮੇਟੀ ਜਾਂ ਐਗਜ਼ੈਕਟਿਵ ਨਾ ਵੀ ਚਾਹੁੰਦੀ ਹੋਵੇ, ਪਰ ਇਹ ਸਿਰਫ ਤੇ ਸਿਰਫ ਉੱਤੇ ਪੋਲੀਟੀਕਲ ਪ੍ਰੈਸ਼ਰ ਹੋਣ ਕਰਕੇ ਇਹਨਾਂ ਨੂੰ ਇਹ ਸਾਰਾ ਫੈਸਲਾ ਨਾ ਲਿਆ।
ਹੂੰ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕਾਬਜ਼ ਬੈਠੇ ਹੋਏ ਆ, ਜਿਹੜਾ ਇਸ ਵੇਲੇ ਪ੍ਰਧਾਨਗੀ ਤੋਂ ਅਸਤੀਫੇ ਦਵਾਏ ਆ ਜਾਂ ਦਿੱਤੇ ਆ, ਉਹ ਇਹਦੇ ਚ ਆ ਜਾਂਦੀਆਂ ਜੀ।
ਹੂੰ। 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 ਅੱਛਾ, ਤੁਸੀਂ ਮੰਨਦੇ ਹੋ ਹਾਂ
ਉਹਨਾਂ ਨੇ ਜਿਹੜਾ 2 ਦਸੰਬਰ, ਇਹ 2 ਦਸੰਬਰ ਦੇ ਫੈਸਲੇ ਦੇ ਤੋਂ ਇਹਨਾਂ ਨੇ ਉਹਦੇ ਉੱਤੇ ਇਹ ਐਕਸ਼ਨ ਜਿਹੜਾ ਉਸ ਫੈਸਲੇ ਤੋਂ ਬਾਅਦ ਸੋਚਿਆ ਸਾਰਾ ਕੁਝ, ਪਹਿਲਾਂ ਕਿਉਂ ਨਹੀਂ ਲਿਆ ਸੀ?
ਸਾਰਾ ਕੁਝ ਉਸ ਤੋਂ ਹਾਂ, 2 ਦਸੰਬਰ।
ਸ਼ਖਸੀਅਤ ਨੂੰ ਆਪਣੇ ਸਤਿਕਾਰ ਦੇ ਨਾਲ ਏਡਾ ਵੱਡਾ ਸਥਾਨ ਦਿੱਤਾ, ਉਹਨੂੰ ਤੁਸੀਂ ਅਪਮਾਨਿਤ ਕਰਕੇ ਕੱਢਣਾ, ਉਹਦੀ ਕਿਰਦਾਰ ਕੁਸ਼ੀ ਕਰਕੇ ਕੱਢਣਾ, ਇਹ ਸਭ ਤੋਂ ਜਿਹੜੀ ਸਾਡੇ ਵਾਸਤੇ ਨਮੋਸ਼ੀ ਵਾਲੀ ਗੱਲ।
ਦੋਸਤੋ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਪਰ ਵਿਰਸਾ ਸਿੰਘ ਵਲਟੋਹਾ ਨੇ ਇਲਜ਼ਾਮ ਲਾਏ ਸਨ ਕਿ ਉਹਨਾਂ ਦੀ ਸਾਂਝ ਕਾਂਗਰਸ ਪਾਰਟੀ ਨਾਲ ਹੈ, ਉਹ ਕਾਂਗਰਸ ਜੋ ਜੂਨ 84 ਅਤੇ ਨਵੰਬਰ 84 ਲਈ ਜ਼ਿੰਮੇਵਾਰ ਹੈ। ਪਰ ਵਲਟੋਹਾ ਸਾਹਿਬ ਇਹ ਯਾਦ ਨਹੀਂ ਰੱਖਦੇ ਕਿ ਉਹਨਾਂ ਦੀ ਪਾਰਟੀ ਦੇ ਸੁਪਰੀਮੋ ਸੁਖਬੀਰ ਬਾਦਲ ਉਹ ਵੀ ਤਾਂ ਮਿਲਦੇ ਹਨ ਰਕੇਸ਼ ਟਿਕੈਤ ਵਰਗੇ ਨੇਤਾਵਾਂ ਨਾਲ। ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੁਪਰੀਮੋ ਕਾਂਗਰਸ ਦੇ ਹੱਥ ਠੋਕਿਆਂ ਨਾਲ ਖੁੱਲ੍ਹ ਕੇ ਮਿਲ ਸਕਦੇ ਹਨ ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ, ਜੇ ਗਿਆਨੀ ਹਰਪ੍ਰੀਤ ਸਿੰਘ ਜੀ ਬਰਾਦਰੀ ਦੀ ਸਾਂਝ ਨਿਭਾਉਣ ਲਈ ਕਾਂਗਰਸ ਦੇ ਸੀਐਮ ਰਹੇ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਮੁੰਡੇ ਦੇ ਵਿਆਹ 'ਤੇ ਚਲੇ ਵੀ ਗਏ ਤਾਂ ਕੀ ਆਖਰ ਆ ਗਈ? ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਪਰ ਇਹ ਵੀ ਇਲਜ਼ਾਮ ਲਗਾਇਆ ਸੀ ਕਿ ਉਹਨਾਂ ਦੀ ਆਰਐਸਐਸ ਨਾਲ ਸਾਂਝ ਹੈ, ਬੀਜੇਪੀ ਦੇ ਨੇਤਾਵਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਨੇੜਤਾ ਹੈ। ਹੁਣ ਵਿਰਸਾ ਸਿੰਘ ਵਲਟੋਹਾ ਨੂੰ ਕੌਣ ਸਮਝਾਵੇ ਕਿ ਆਰਐਸਐਸ ਕੋਈ ਔਰੰਗਜ਼ੇਬ ਦੀ ਸੈਨਾ ਤਾਂ ਹੈ ਨਹੀਂ, ਨਾ ਹੀ ਉਹ ਕੋਈ ਈਸਾਈ ਮਿਸ਼ਨਰੀਆਂ ਦਾ ਜੱਥਾ ਹੈ। ਬਾਦਲ ਤਾਂ ਉਹਨਾਂ ਨਾਲ ਮਿਲ ਕੇ ਦੋਸਤੋ ਭਾਈਵਾਲੀ 'ਚ ਸਰਕਾਰ ਤੱਕ ਬਣਾਉਂਦੇ ਰਹੇ ਹਨ ਅਤੇ ਚਲਾਉਂਦੇ ਰਹੇ ਹਨ। ਦੋਸਤੋ, ਯਾਦ ਰੱਖੋ, ਭਾਜਪਾ ਦੇ ਬਹੁਤ ਸਾਰੇ ਨੇਤਾ ਆਰਐਸਐਸ ਵਿੱਚੋਂ ਹੀ ਸੇਵਾਵਾਂ ਨਿਭਾ ਕੇ ਭਾਜਪਾ ਵਿੱਚ ਸ਼ਾਮਲ ਹੁੰਦੇ ਹਨ। ਆਰਐਸਐਸ ਵਿੱਚ ਰਹਿੰਦੇ ਹੋਏ ਪਹਿਲਾਂ ਉਹ ਹਿੰਦੂਆਂ ਦੀ ਫਿਲਾਸਫੀ ਪੜ੍ਹਦੇ ਅਤੇ ਸਮਝਦੇ ਹਨ। ਉਹ ਹਿੰਦੂਆਂ ਦੇ ਗ੍ਰੰਥਾਂ ਦੇ ਅਧਿਐਨ ਕਰਨ ਤੋਂ ਇਲਾਵਾ ਹਿੰਦੂਆਂ ਦੀਆਂ ਲੋਕ ਭਲਾਈ ਲਈ ਛੋਟੀਆਂ-ਛੋਟੀਆਂ ਸੰਸਥਾਵਾਂ ਜੋ ਬਣੀਆਂ ਹੋਈਆਂ ਹਨ, ਉਹਨਾਂ ਵਿੱਚ ਪਹਿਲਾਂ ਸੇਵਾਵਾਂ ਕਰਦੇ ਹਨ ਅਤੇ ਉਸ ਤੋਂ ਬਾਅਦ ਹੀ ਜਾ ਕੇ ਕਿਧਰੇ ਭਾਜਪਾ ਜੁਆਇਨ ਕਰਦੇ ਹਨ। ਦੋਸਤੋ, ਜੇ ਗਿਆਨੀ ਹਰਪ੍ਰੀਤ ਸਿੰਘ ਜੀ ਭਾਜਪਾ ਦੇ ਕਿਸੇ ਨੇਤਾ ਨੂੰ, ਸਰਵਉੱਚ ਨੇਤਾ ਨੂੰ ਮਿਲਦਾ ਵੀ ਹੋਵੇ ਤਾਂ ਇਸ ਵਿੱਚ ਕੀ ਗੁਨਾਹ ਹੋ ਗਿਆ? ਫੇਰ ਦੋਸਤੋ, ਬਾਦਲਾਂ ਦਾ ਬੀਜੇਪੀ ਦੇ ਨੇਤਾਵਾਂ ਨੂੰ ਮਿਲਣਾ, ਉਹ ਵੀ ਤਾਂ ਗੁਨਾਹ ਮੰਨਿਆ ਹੀ ਜਾਵੇਗਾ ਨਾ। ਜਦੋਂ ਕਿ ਦੋਸਤੋ, ਵਿਰਸਾ ਸਿੰਘ ਵਲਟੋਹਾ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਸਰਵਉੱਚ ਨੇਤਾਵਾਂ ਦੀ ਭਾਜਪਾ ਦੇ ਨਾਲ ਕਈ ਵਾਰ ਸਾਂਝ ਰਹੀ ਹੈ ਤੇ ਕਈ ਵਾਰ ਉਹਨਾਂ ਨਾਲ ਸਰਕਾਰ ਉਹਨਾਂ ਨੇ ਬਣਾਈ ਹੈ। ਦੋਸਤੋ, ਜਦੋਂ ਕਿ ਇਹਨਾਂ ਨੇ ਅਸਲੀ ਧਿਰ ਦਾ ਨਾਂ ਹੀ ਨਹੀਂ ਲਿਆ। ਦੋਸਤੋ, ਆਜੋ ਹੁਣ ਅਸਲੀ ਧਿਰ ਦੀ ਗੱਲ ਕਰਦੇ ਹਾਂ। ਇਹਨਾਂ ਨੇ ਅਸਲੀ ਧਿਰ ਦਾ ਨਾਂ ਤਾਂ ਲਿਆ ਹੀ ਨਹੀਂ, ਜਿਸ ਦੀ ਨੇੜਤਾ ਦੀਆਂ ਖਬਰਾਂ ਚਰਚਾਵਾਂ ਵਿੱਚ ਹਨ। ਦੋਸਤੋ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਭਾਰੀ, ਪੰਜਾਬ ਦੇ ਪ੍ਰਭਾਰੀ ਰਾਘਵ ਚੱਢਾ, ਉਹਨਾਂ ਦੇ ਵਿਆਹ ਵਿੱਚ ਬਤੌਰ ਜਥੇਦਾਰ ਪਕੌੜੇ ਖਾਣ ਗਏ ਸਨ ਗਿਆਨੀ ਹਰਪ੍ਰੀਤ ਸਿੰਘ ਜਾਂ ਨਹੀਂ, ਇਹ ਸਭ ਨੂੰ ਪਤਾ ਹੈ। ਪਰ ਕਿਉਂਕਿ ਇਸ ਵੇਲੇ ਆਮ ਆਦਮੀ ਪਾਰਟੀ ਸੱਤਾ ਵਿੱਚ ਹੈ, ਇਸ ਕਰਕੇ ਵਲਟੋਹਾ ਸਾਹਿਬ ਉਹਨਾਂ ਦੇ ਖਿਲਾਫ ਬਿਆਨ ਦੇਣਗੇ ਹੀ ਨਹੀਂ। ਦੋਸਤੋ, ਵਿਰਸਾ ਸਿੰਘ ਵਲਟੋਹਾ ਦੇ ਬਿਆਨ ਪੂਰੀ ਤਰ੍ਹਾਂ ਸਿਆਸੀ ਬਿਆਨ ਹਨ ਅਤੇ ਬਹੁਤ ਚਲਾਕੀ ਭਰੇ ਪਰ ਮੂਰਖਤਾਪੂਰਨ ਬਿਆਨ ਮੰਨੇ ਜਾਣੇ ਚਾਹੀਦੇ ਹਨ। ਦੋਸਤੋ, ਜੇ ਅਕਾਲੀ ਦਲ ਦੀਆਂ ਪੰਜਾਬ ਵਿੱਚ ਜੜ੍ਹਾਂ ਪੱਟ ਹੁੰਦੀਆਂ ਹਨ ਤਾਂ ਇਸ ਦਾ ਫਾਇਦਾ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੂੰ ਹੀ ਹੁੰਦਾ ਹੈ ਜਾਂ ਫਿਰ ਕੁਝ ਹੱਦ ਤੱਕ ਕਾਂਗਰਸ ਨੂੰ। ਬੇਸ਼ੱਕ ਦੋਸਤੋ, ਭਾਜਪਾ ਦੇ ਉੱਪਰ ਇਲਜ਼ਾਮ ਤਰਾਸ਼ੀ ਤਾਂ ਕਰ ਦਿੱਤੀ ਜਾਂਦੀ ਹੈ, ਪਰ ਇਸ ਦਾ ਫਾਇਦਾ ਭਾਜਪਾ ਨੂੰ ਤਾਂ ਮਿਲ ਹੀ ਨਹੀਂ ਸਕਦਾ, ਪਰ ਇਸ ਨਾਲ ਅਕਾਲੀ ਦਲ ਜ਼ਰੂਰ ਕਮਜ਼ੋਰ ਹੁੰਦਾ ਹੈ, ਕਿਉਂਕਿ ਪੰਜਾਬ ਵਿੱਚ ਭਾਜਪਾ ਦਾ ਇਕਲੌਤਾ ਸਾਂਝੀਦਾਰ ਅਕਾਲੀ ਦਲ ਪਾਰਟੀ ਹੀ ਹੈ ਨਾ। ਉਸ ਦੇ ਕਮਜ਼ੋਰ ਹੋਣ ਦਾ ਫਾਇਦਾ ਕਿਸ ਨੂੰ ਹੋਵੇਗਾ, ਆਮ ਆਦਮੀ ਪਾਰਟੀ ਜਾਂ ਕਾਂਗਰਸ ਨੂੰ?
ਦੋਸਤੋ, ਇੱਥੇ ਇੱਕ ਹੋਰ ਫੈਕਟਰ ਕੰਮ ਕਰਦਾ ਹੈ, ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰ ਹੀ ਲੈਂਦੇ ਹਾਂ। ਦੋਸਤੋ, ਇਹਨਾਂ ਬਿਆਨਾਂ ਨਾਲ RSS ਜਾਂ ਭਾਜਪਾ ਪ੍ਰਤੀ ਨਫ਼ਰਤ ਦਿਖਾ ਕੇ ਵਿਰਸਾ ਸਿੰਘ ਵਲਟੋਹਾ ਵਰਗੇ ਨੇਤਾ ਕੀ ਪ੍ਰਾਪਤ ਕਰ ਲੈਣਗੇ ਨਿੱਜੀ ਤੌਰ ਤੇ ਜਾਂ ਅਕਾਲੀ ਦਲ ਲਈ? ਸਿਰਫ ਅਤੇ ਸਿਰਫ ਹਿੰਦੂਆਂ ਅਤੇ ਸਿੱਖਾਂ ਵਿੱਚ ਨਫ਼ਰਤ ਹੀ ਵਧਾਈ ਜਾਵੇਗੀ, ਕਿਉਂਕਿ ਲੈ ਦੇ ਕੇ BJP ਜਾਂ RSS ਉਹ ਹੀ ਹਿੰਦੂਆਂ ਦੇ ਹੱਕ ਵਿੱਚ ਥੋੜ੍ਹਾ ਬਹੁਤ ਜਾਂ ਕਹੀਏ ਖੁੱਲ੍ਹ ਕੇ ਬੋਲਦੀ ਹੈ, ਨਹੀਂ ਤਾਂ ਹਿੰਦੂ ਪੂਰੇ ਭਾਰਤ ਵਿੱਚ ਕੀ ਹੋ ਰਿਹਾ ਹੈ, ਸਾਰੇ ਉਹਨਾਂ ਨੂੰ ਕਨਵਰਟ ਕਰਨ ਲਈ ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਰਚ ਰਹੇ ਹਨ। ਦੋਸਤੋ, ਭਾਰਤ ਦੀਆਂ ਨਾਰਥ ਈਸਟ ਸਟੇਟਾਂ ਵਿੱਚ ਕੀ ਕੀਤਾ ਗਿਆ? ਉੱਥੇ ਬਹੁਸੰਖਿਅਕ ਆਬਾਦੀ ਹਿੰਦੂਆਂ ਦੀ ਹੁੰਦੀ ਸੀ, ਉਹਨਾਂ ਨੂੰ ਤਕਰੀਬਨ ਚੇਂਜ ਕਰਕੇ ਈਸਾਈ ਬਣਾ ਦਿੱਤਾ ਗਿਆ ਹੈ। ਇਸ ਵੇਲੇ ਬਹੁਸੰਖਿਅਕ ਆਬਾਦੀ ਨਾਰਥ ਈਸਟ ਸਟੇਟਾਂ ਵਿੱਚ ਈਸਾਈਆਂ ਦੀ ਹੈ, ਜਦੋਂ ਕਿ ਉੱਥੇ ਹਿੰਦੂ ਕੁਝ ਪਰਸੈਂਟ ਹੀ ਬਚੇ ਹਨ। ਕਈ ਥਾਵਾਂ 'ਤੇ ਤਾਂ ਇਹਨਾਂ ਦੀ ਗਿਣਤੀ 10% ਤੋਂ ਥੱਲੇ ਵੀ ਆ ਚੁੱਕੀ ਹੈ। ਜਦੋਂ ਕਿ ਦੋਸਤੋ, ਇਹੋ ਖਿਡਾਰੀ ਪੰਜਾਬ ਵਿੱਚ, ਇਹੋ ਸ਼ਿਕਾਰੀ ਪੰਜਾਬ ਵਿੱਚ ਬਾਰਡਰ ਡਿਸਟ੍ਰਿਕਾਂ ਨੂੰ ਬਹੁਤ ਹੱਦ ਤੱਕ ਕਬਜ਼ਾ ਚੁੱਕੇ ਹਨ, ਬਹੁਤ ਹੱਦ ਤੱਕ ਖਾ ਚੁੱਕੇ ਹਨ। ਬਟਾਲਾ, ਅੰਮ੍ਰਿਤਸਰ, ਜਲੰਧਰ, ਉੱਥੇ ਜਾ ਕੇ ਵੇਖੋ ਕਿੰਨੀ ਪ੍ਰਤੀਸ਼ਤ ਜਨਤਾ ਨੂੰ ਈਸਾਈ ਬਣਾ ਦਿੱਤਾ ਗਿਆ ਹੈ। ਕੀ ਅਕਾਲੀ ਲੀਡਰਸ਼ਿਪ ਨੂੰ ਇਹ ਨਹੀਂ ਦਿਸਦਾ ਕਿ ਉਹ ਪੰਜਾਬ ਵਿੱਚ ਸਿਰਫ ਹਿੰਦੂਆਂ ਨੂੰ ਹੀ ਈਸਾਈ ਬਣਾ ਰਹੇ ਹਨ? ਜਦੋਂ ਕਿ ਸੱਚਾਈ ਇਹ ਹੈ ਦੋਸਤੋ ਕਿ ਪੰਜਾਬ ਵਿੱਚ ਜੋ ਸਿੱਖਾਂ ਪ੍ਰਤੀ ਝੁਕਾਅ ਰੱਖਦੇ ਹਨ ਜਾਂ ਕਦੀ ਆਪਣੇ ਆਪ ਨੂੰ ਸਿੱਖ ਕਹਾਉਂਦੇ ਸਨ, ਉਹ ਅੱਜ ਈਸਾਈ ਬਣ ਚੁੱਕੇ ਹਨ। ਸੋ ਦੋਸਤੋ, ਅੰਤ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਸੇਵਾ ਮੁਕਤ ਹੋਣਾ ਸਿਆਸੀ ਹੋਵੇ ਜਾਂ ਧਾਰਮਿਕ, ਸਿੱਖਾਂ ਲਈ ਇੱਕ ਅਹਿਮ ਵਿਸ਼ਾ ਹੈ। ਉਹ ਬਤੌਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆਪਣਾ ਪ੍ਰਭਾਵ ਛੱਡ ਨਾ ਸਕੇ, ਪਰ ਹੁਣ ਉਹ ਜੋ ਬਿਆਨਬਾਜ਼ੀ ਕਰ ਰਹੇ ਹਨ, ਉਹ ਉਹਨਾਂ ਦੇ ਵਕਾਰ, ਉਹਨਾਂ ਦੀ ਨਿੱਜੀ ਸ਼ਖਸੀਅਤ ਨੂੰ ਸੱਟ ਲਾਉਂਦੀ ਹੈ। ਦੋਸਤੋ, ਜੋ ਸ਼ਖਸ ਅਕਾਲ ਤਖਤ ਸਾਹਿਬ ਦਾ ਜਥੇਦਾਰ ਰਹਿ ਚੁੱਕਾ ਹੋਵੇ, ਉਹਨਾਂ ਦੀ ਵਿਦਾਈ, ਜੀ ਹਾਂ, ਉਹਨਾਂ ਦੀ ਵਿਦਾਈ ਸਨਮਾਨ ਨਾਲ ਹੋਣੀ ਚਾਹੀਦੀ ਸੀ। ਉਹਨਾਂ ਦੀ ਭਾਸ਼ਾ ਸੁਲਝੀ ਹੋਈ ਹੋਣੀ ਚਾਹੀਦੀ ਸੀ। ਉਹ ਬਹੁਤ ਸੁਲਝੇ ਹੋਏ ਢੰਗ ਨਾਲ ਬਹੁਤ ਸਾਰੇ ਸਵਾਲਾਂ ਦੇ ਪੰਥ ਨੂੰ ਜਵਾਬ ਦੇ ਸਕਦੇ ਸਨ। ਉਹ ਆਪਣਾ ਪੁਆਇੰਟ ਆਫ ਵਿਊ, ਆਪਣਾ ਪੱਖ ਬਹੁਤ ਹੀ ਸੁਲਝੇ ਹੋਏ ਸ਼ਬਦਾਂ ਵਿੱਚ ਪੰਥ ਮੂਹਰੇ ਰੱਖ ਸਕਦੇ ਸਨ। ਦੋਸਤੋ, ਸ਼ਾਇਦ ਉਸ ਵੇਲੇ ਪੰਥ ਸਿੱਖ ਦਰਦੀ ਉਹਨਾਂ ਦੇ ਨਾਲ ਹੀ ਖੜ੍ਹੇ ਹੁੰਦੇ। ਦੋਸਤੋ, ਭੁੱਲਾਂ ਇਨਸਾਨ ਹੀ ਕਰਦਾ ਹੈ, ਗਲਤੀ ਮੰਨ ਲੈਣਾ ਵੀ ਕਈ ਵਾਰ ਸਿਆਣਪ ਦਾ ਪ੍ਰਤੀਕ ਹੁੰਦਾ ਹੈ। ਸੋ ਦੋਸਤੋ, ਆਪਾਂ ਵੀ ਅੰਤ ਵਿੱਚ ਜੇ ਕਿਸੇ ਦੀ ਸ਼ਖਸੀਅਤ ਪ੍ਰਤੀ ਕੁਝ ਮੰਦਾ ਚੰਗਾ ਬਿਆਨਿਆ ਗਿਆ ਹੋਵੇ, ਕੁਝ ਕਿਹਾ ਗਿਆ ਹੋਵੇ, ਤਾਂ ਉਸ ਦੀ ਖਿਮਾ ਯਾਚਨਾ ਕਰ ਲੈਂਦੇ ਹਾਂ। ਵੱਡੇ ਅਹੁਦਿਆਂ 'ਤੇ ਬੈਠੇ ਹੋਏ ਲੋਕਾਂ ਦੇ ਦਿਲ ਵੀ ਦੋਸਤੋ ਵੱਡੇ ਹੋਣੇ ਚਾਹੀਦੇ ਹਨ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੋਵੇ ਜਾਂ ਤਖਤਾਂ ਦੇ ਜਥੇਦਾਰ। ਬਾਕੀ ਦੋਸਤੋ, ਬਾਣੀ ਤਾਂ ਬਹੁਤ ਹੀ ਵਧੀਆ ਸ਼ਖਸੀਅਤ ਘੜ ਦਿੰਦੀ ਹੈ। ਦੋਸਤੋ, ਦੁਨੀਆ ਦਾ ਬਾਣੀ ਗੁਰੂ ਹੈ, ਗੁਰੂ ਹੈ ਬਾਣੀ ਮੰਨਦੇ ਹੋਏ ਸਿਰ ਝੁਕਾਉਂਦੀ ਹੈ ਜਿੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੁੰਦੇ ਹਨ। ਬਾਕੀ ਦੋਸਤੋ, ਵਾਹਿਗੁਰੂ ਭਲੀ ਕਰੇਗਾ, ਉਹ ਸਭ ਨੂੰ ਅਕਲ ਬਖਸ਼ੇਗਾ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।